ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਜੀ, ਕੌਣ ਗੱਲ ਕਰ ਰਹੇ ਨੇ?
ਮੈਂ ਹਰਪ੍ਰੀਤ ਸਿੰਘ ਬੋਲ ਰਿਹਾ ਜੀ।
ਜੀ ਹਰਪ੍ਰੀਤ ਜੀ, ਕੀ ਕਹਿਣਾ ਚਾਹੋਗੇ ਜੀ?
ਜੀ, ਜਦੋਂ ਦੇ ਐਸਐਸਪੀ ਵਰੁਣ ਸ਼ਰਮਾ ਦੋ ਮਹੀਨੇ ਤੋਂ ਪਟਿਆਲੇ ਵਾਪਸ ਆਏ ਨੇ ਤੇ ਉਸ ਸਮੇਂ ਤੋਂ ਬਾਅਦ ਹੀ ਯਾਨੀ ਕਿ ਪੁਲਿਸ ਕਾਫੀ ਚੌਕਸ ਕੰਮ ਕਰ ਰਹੀ ਹੈ ਆਪਣਾ, ਕਿਉਂਕਿ ਬਹੁਤ ਸਖਤ ਇੱਕ ਤਰ੍ਹਾਂ ਦੇ ਅਫਸਰ ਨੇ।
ਜੀ। ਜੀ। ਜੀ।
ਤੇ ਇਹਨਾਂ ਨੂੰ ਇੱਕ ਇਨਪੁਟ ਮਿਲੀ ਸੀ ਪੁਲਿਸ ਨੂੰ ਵੀ ਇੱਕ ਗੈਂਗਸਟਰ ਹੈ ਗੁਰਬਚਨ ਸਿੰਘ ਨਾਮ ਦਾ, ਉਹ ਆਪਣੀ ਸਕੋਰਪੀਓ ਗੱਡੀ ਲੈ ਕੇ ਫੱਗਣ ਮਾਜਰੇ ਦੇ ਨੇੜੇ ਤੇੜੇ ਪਿੰਡ ਦੇ ਵਿੱਚ ਘੁੰਮ ਰਿਹਾ।
ਜੀ। ਜੀ।
ਉਹ ਵੱਡੀ ਵਾਰਦਾਤ ਦੇਣ ਦੀ ਅੰਜਾਮ ਸੀ ਪਟਿਆਲੇ ਕਿਸੇ ਵੀ ਘਟਨਾ ਨੂੰ।
ਜੀ। ਜੀ।
ਪਰ ਇਹਨਾਂ ਨੇ ਆਪਣੀ ਪੁਲਿਸ ਪਾਰਟੀ ਨੇ ਮੌਕੇ ਤੇ ਜਾ ਕੇ ਉਹਨੂੰ ਕਾਬੂ ਕਰਨ ਦੀ ਕੋਸ਼ਿਸ਼ ਕੀਤੀ ਤਾਂ ਪਹਿਲਾਂ ਉਸਨੇ ਭੱਜਣ ਦੀ ਕੋਸ਼ਿਸ਼ ਕੀਤੀ,
ਜੀ।
ਜਿਸ ਤੋਂ ਬਾਅਦ ਪੁਲਿਸ ਵੱਲੋਂ ਵੀ ਫਾਇਰ ਕੀਤਾ ਗਿਆ ਤਾਂ ਉਹ ਇੱਕ ਗੋਲੀ ਉਹਦੀ ਲੱਤ ਵੀ ਜਾ ਕੇ ਲੱਗੀ ਹੈ।
ਜੀ।
ਬਾਅਦ ਚੋਂ ਇਸ ਬਦਮਾਸ਼ ਨੂੰ ਕਾਬੂ ਕਰ ਲਿਆ ਗਿਆ ਪੁਲਿਸ ਵੱਲੋਂ ਤੇ ਪੁਲਿਸ ਨੇ ਜਿਹੜੀ ਪ੍ਰੈਸ ਕਾਨਫਰੰਸ ਕੀਤੀ ਹੈ ਤਾਂ ਵਰੁਣ ਸ਼ਰਮਾ ਨੇ ਕਿਹਾ ਵੀ ਇਸ ਨੂੰ ਹੁਣ ਮਾਨਯੋਗ ਕੋਰਟ ਵਿੱਚ ਪੇਸ਼ ਕਰਕੇ ਇਹਦਾ ਰਿਮਾਂਡ ਲਵਾਂਗੇ ਵੀ ਇਹ ਕਿਸ ਮਕਸਦ ਨਾਲ ਇਹ ਪਟਿਆਲੇ ਵੜ ਰਿਹਾ ਸੀ ਤੇ ਇਹਦੇ ਕਿਹੜੇ ਕਿਹੜੇ ਹੋਰ ਇੱਥੇ ਸਾਥੀ ਨੇ, ਉਹਨਾਂ ਤੋਂ ਵੀ ਉਹਨਾਂ ਨੂੰ ਵੀ ਕਾਬੂ ਕੀਤਾ ਜਾਏਗਾ।
ਜੀ। ਹੂੰ। ਹੂੰ। ਜੀ।
ਤੁਹਾਨੂੰ ਦੱਸ ਦਿੰਦੇ ਹਾਂ ਕਿ ਸਭ ਤੋਂ ਵੱਡੀ ਆਊਟਪੁੱਟ ਇਹ ਸਾਹਮਣੇ ਆਈ ਹੈ ਕਿ ਇਸ ਤੋਂ ਨਜਾਇਜ਼ ਅਸਲੇ ਦੀ ਇੱਕ ਪਿਸਤੌਲ ਤੇ ਪੰਜ ਤੋਂ ਛੇ ਜਿੰਦਾ ਰੌਂਦ ਬਰਾਮਦ ਹੋਏ ਨੇ।
ਜੀ। ਅ, ਜੇਕਰ ਗੱਲ ਕਰੀਏ ਹਰਪ੍ਰੀਤ ਜੀ, ਦਿਨ ਪ੍ਰਤੀ ਦਿਨ ਜਿੱਥੇ ਕਿ ਜੇ ਸਾਡੀ ਪੰਜਾਬ ਪੁਲਿਸ ਦਿਨ ਰਾਤ ਗੈਂਗਸਟਰਾਂ ਨੂੰ ਫੜਨ ਦੇ ਲਈ ਵਿੱਚ ਕਾਮਯਾਬ ਹੋ ਰਹੀ ਹੈ, ਉਸੇ ਤਰ੍ਹਾਂ ਹੀ ਦਿਨ ਪ੍ਰਤੀ ਦਿਨ ਗੈਂਗਸਟਰਾਂ ਦਾ ਜਿਹੜਾ ਕਿ ਵੱਧ ਰਿਹਾ।
ਜੀ ਜੀ ਦੇਖੋ, ਪਿਛਲੇ ਚਾਰ ਪੰਜ ਮਹੀਨਿਆਂ ਤੋਂ ਤਾਂ ਠੱਲ ਪਈ ਹੈ ਗੈਂਗਸਟਰਾਂ ਨੂੰ।
ਜੀ।
ਕਾਫੀ ਗੈਂਗਸਟਰ ਮਾਰੇ ਵੀ ਗਏ ਨੇ, ਬਠਿੰਡੇ ਵੀ ਇੱਕ ਮਾਰਿਆ ਗਿਆ ਸੀ, ਇੱਕ ਗੁਰਦਾਸਪੁਰ ਮਾਰਿਆ ਗਿਆ ਸੀ, ਤਰਨਤਾਰਨ ਹੋਇਆ ਹਮਲਾ।
ਜੀ। ਜੀ।
ਹਾਲਾਂਕਿ ਪੰਜਾਬ ਪੁਲਿਸ ਹੁਣ ਕਾਫੀ ਚੌਕਸ ਹੋਈ ਪਈ ਹੈ, ਖਾਸ ਕਰ ਗੈਂਗਸਟਰਾਂ ਦੇ ਨਾਮ ਤੇ, ਕਿਉਂਕਿ ਸਰਕਾਰ ਦੇ ਸਖਤ ਆਦੇਸ਼ ਨੇ ਡੀਜੀਪੀ ਗੌਰਵ ਯਾਦਵ ਦੇ, ਨਾ ਤਾਂ ਕਿਸੇ ਨਸ਼ਾ ਤਸਕਰ ਨੂੰ ਬਖਸ਼ਿਆ ਜਾਏਗਾ ਔਰ ਨਾ ਹੀ ਗੈਂਗਸਟਰਾਂ ਨੂੰ, ਕਿਉਂਕਿ ਗੈਂਗਸਟਰ ਜਿਹੜੇ ਤਕੜੇ ਵਿਅਕਤੀ ਹੁੰਦੇ ਨੇ ਉਹਨਾਂ ਨੂੰ ਧਮਕੀਆਂ ਦੇ ਕੇ ਤੰਗ ਪਰੇਸ਼ਾਨ ਕਰਦੇ ਨੇ।
ਜੀ। ਹੂੰ। ਜੀ। ਜੀ।
ਤੇ ਤਾਂ ਕਰਕੇ ਸਰਕਾਰ ਨੇ ਹੁਣ ਸਖਤ ਆਦੇਸ਼ ਜਾਰੀ ਕਰ ਦਿੱਤੇ ਆ ਵੀ ਜਾਂ ਤਾਂ ਤੁਸੀਂ ਆਪਣਾ ਛੱਡ ਦਿਓ ਇਹ ਕੰਮ ਕਰਨੇ, ਨਹੀਂ ਤਾਂ ਫਿਰ ਤੁਹਾਨੂੰ ਅਸੀਂ ਫੜ ਅੰਦਰ ਕਰਾਂਗੇ ਜੇਲ੍ਹ 'ਚ, ਜੇ ਨਹੀਂ ਜਾਓਗੇ ਫਿਰ ਅਸੀਂ ਮਾਰਾਂਗੇ ਵੀ।
ਜੀ। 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 ਹਰਪ੍ਰੀਤ ਜੀ, ਉੱਥੇ ਹੀ ਉਹਨਾਂ ਕੋਲ ਇੱਕ ਸਕਾਰਪੀਓ ਵੀ ਬਰਾਮਦ ਕੀਤੀ ਗਈ ਹੈ, ਜਿਹੜੀ ਕਿ ਚੋਰੀ ਦੀ ਸੀਗੀ ਤੇ ਉਹਨੂੰ ਲੈ ਕੇ ਪਟਿਆਲੇ ਦੇ ਵਿੱਚ ਦਿਨ ਰਾਤ ਘੁੰਮ ਰਿਹਾ ਸੀ ਤੇ ਕਹਿੰਦੇ ਵੱਡੀ ਵਾਰਦਾਤ ਨੂੰ ਅੰਜਾਮ ਦੇਣ ਦੇ ਵਿੱਚ ਚੱਕਰ ਦੇ ਵਿੱਚ ਸੀ।
ਹਾਂਜੀ, ਉਹੀ ਜਿਹੜਾ ਵਰੁਣ ਸ਼ਰਮਾ ਨੇ ਕਿਹਾ ਵੀ ਅੱਜ ਇਹਨੂੰ ਪੇਸ਼ ਕੀਤਾ ਜਾਏਗਾ ਮਾਨਯੋਗ ਅਦਾਲਤ ਵਿੱਚ, ਤੇ ਜਿਹੜੇ ਅਜਿਹੇ ਗੈਂਗਸਟਰ ਹੁੰਦੇ ਆ ਇਹਨਾਂ ਦੀ ਪੇਸ਼ੀ ਦੋ ਵਜੇ ਤੋਂ ਬਾਅਦ ਆਫਟਰ ਲੰਚ ਹੁੰਦੀ ਹੈ।
ਹੂੰ। ਜੀ।
ਤੇ ਵਰੁਣ ਸ਼ਰਮਾ ਨੇ ਕਿਹਾ ਵੀ ਅਸੀਂ ਤਾਂ ਘੱਟੋ ਘੱਟ ਤਿੰਨ ਦਿਨ ਦਾ ਰਿਮਾਂਡ ਲੈਣ ਦੀ ਕੋਸ਼ਿਸ਼ ਕਰਾਂਗੇ ਮਾਨਯੋਗ ਜੱਜ ਸਾਹਿਬ ਤੋਂ, ਕਿਉਂਕਿ ਉਹਨਾਂ ਨੂੰ ਇਸ ਆਰੋਪੀ ਤੋਂ, ਕਿਉਂਕਿ ਇਹਦਾ ਜਿਹੜਾ ਏਲੀਅਸ ਨਾਮ ਹੈ ਗੁਰਬਚਨ ਸਿੰਘ ਏਲੀਅਸ ਕਾਲੂ ਗੈਂਗਸਟਰ ਹੈ, ਤੇ ਇਹ ਪਹਿਲਾਂ ਵੀ ਇਹਦੇ ਉੱਪਰ ਪਰਚੇ ਚੱਲ ਰਹੇ ਨੇ ਦੋ ਤਿੰਨ।
ਜੀ। ਹੂੰ। ਹੂੰ
ਤੇ ਇਹ ਹੁਣ ਪੁਲਿਸ ਪਤਾ ਕਰੇਗੀ ਰਿਮਾਂਡ ਦੌਰਾਨ ਵੀ ਇਹ ਕਿਸ ਮਕਸਦ ਨਾਲ ਪਟਿਆਲੇ ਘੁੰਮ ਰਿਹਾ ਸੀ, ਕਿ ਕੋਈ ਵੱਡੀ ਘਟਨਾ ਨੂੰ ਅੰਜਾਮ ਤਾਂ ਦੇਣਾ ਚਾਹੁੰਦੇ ਸੀ ਲੋਕ।
ਜੀ।
ਇਹਦਾ ਯਾਨੀ ਜਿਹੜਾ ਨੈਟਵਰਕ ਹੈ ਨਾ ਪਟਿਆਲੇ ਵਿੱਚ, ਉਹ ਹੁਣ ਲੱਭਿਆ ਜਾਏਗਾ ਪੁਲਿਸ ਵੱਲੋਂ।
ਜੀ। ਸੋ ਬਹੁਤ ਬਹੁਤ ਮਿਹਰਬਾਨੀ ਹਰਪ੍ਰੀਤ ਜੀ, ਤੁਸੀਂ ਸਾਡੇ ਨਾਲ ਇਸ ਮੁੱਦੇ ਤੇ ਗੱਲਬਾਤ ਕੀਤੀ।
ਜੀ, ਸ਼ੁਕਰੀਆ ਤੁਹਾਡਾ ਜੀ।
ਸੋ ਦੋਸਤੋ, ਇਹ ਸੀ ਹਰਪ੍ਰੀਤ ਸਿੰਘ ਜੀ, ਜਿਨ੍ਹਾਂ ਨੇ ਕਿ ਗੈਂਗਸਟਰਾਂ ਦੇ ਬਾਰੇ ਸਾਡੇ ਨਾਲ ਗੱਲਬਾਤ ਕੀਤੀ ਹੈ ਕਿ ਉਹ ਕਿੱਥੇ ਘੁੰਮ ਰਿਹਾ ਸੀ ਤੇ ਵੱਡੀ ਵਾਰਦਾਤ ਨੂੰ ਪਟਿਆਲੇ ਦੇ ਵਿੱਚ ਅੰਜਾਮ ਦੇਣ ਨੂੰ ਵੀ ਸਕਾਰਪੀਓ ਲੈ ਕੇ ਜਿਹੜਾ ਦਿਨ ਰਾਤ ਗੇੜੇ ਮਾਰਦਾ ਫਿਰ ਰਿਹਾ ਸੀ। ਪ੍ਰਸ਼ਾਸਨ ਨੂੰ ਇਸ ਬਾਰੇ ਗੁਪਤ ਸੂਤਰਾਂ ਤੋਂ ਜਿਹੜੀ ਕਿ ਸੂਚਨਾ ਮਿਲੀ ਸੀ ਕਿ ਉਹ ਇਸ ਰੋਡ ਦੇ ਉੱਪਰ ਫਿਰ ਰਿਹਾ ਜਾਂ ਕਾਫੀ ਲੰਮੇ ਸਮੇਂ ਤੋਂ ਜਿਹੜੀ ਕਿ ਪਟਿਆਲਾ ਦੇ ਵਿੱਚ ਸਕਾਰਪੀਓ ਕਾਰ ਸੀਗੀ ਜਿਹੜੀ ਕਿ ਉਹ ਘੁੰਮਦੀ ਦਿਖਾਈ ਦੇ ਰਹੀ ਸੀਗੀ। ਉਸ ਦੇ ਨਾਲ ਹੀ ਸਾਡੇ ਵਰੁਣ ਸ਼ਰਮਾ ਜੀ ਜਿਹੜੇ ਕਿ ਚੌਕਸ ਹੋ ਗਈ ਸੀ ਸਾਰੀ ਪੰਜਾਬ ਪੁਲਿਸ ਪ੍ਰਸ਼ਾਸਨ ਹੀ, ਤੇ ਉਸ ਦੇ ਨਾਲ ਹੀ ਹਰ ਇੱਕ ਥਾਂ ਤੇ ਚੱਪੇ ਚੱਪੇ ਤੇ ਜਿਹੜੀ ਕਿ ਉਹਦੀ ਭਾਲ ਸੀ ਉਹ ਲੱਭੀ ਜਾ ਰਿਹਾ ਸੀ, ਉਸ ਨੂੰ ਭਾਲ ਨੂੰ ਜਾਰੀ ਕੀਤਾ ਜਾ ਰਿਹਾ ਸੀ। ਇਸ ਦੇ ਜੇਕਰ ਦੇਖੀਏ ਅਸੀਂ ਗੈਂਗਸਟਰਾਂ ਦਾ ਸਾਡੇ ਪੰਜਾਬ ਦੇ ਵਿੱਚ ਲਗਾਤਾਰ ਵਾਧਾ ਹੁੰਦਾ ਦਿਖਾਈ ਦੇ ਰਿਹਾ ਹੈ ਤੇ ਇਹ ਵਾਧਾ ਜ਼ਿਆਦਾਤਰ ਉਦੋਂ ਵਾਧਾ ਜਦੋਂ ਕਿ ਪੰਜਾਬ ਸਰਕਾਰ ਪਹਿਲਾਂ ਇਹਨਾਂ ਨੂੰ ਕਿਸੇ ਜ਼ਮਾਨਤ ਤੇ ਜਾਂ ਫਿਰ ਕਿਸੇ ਦੇ ਕਹਿਣ ਤੇ ਇਹਨਾਂ ਨੂੰ ਛੱਡ ਦਿੰਦੀ ਸੀ। ਜੇਕਰ ਪਹਿਲਾਂ ਹੀ ਪੰਜਾਬ ਪੁਲਿਸ ਜਾਂ ਫਿਰ ਸਾਡੀ ਪੰਜਾਬ ਸਰਕਾਰ ਇਹਨਾਂ ਨੂੰ ਪਹਿਲਾਂ ਹੀ ਨੱਥ ਪਾ ਲੈਂਦੀ ਤਾਂ ਅੱਜ ਇੰਨੇ ਵੱਡੇ ਪੱਧਰ ਤੇ ਗੈਂਗਸਟਰ ਨੇ ਜਿਹੜੇ ਉਹ ਕਿਸੇ ਵੀ ਪੋਲੀਟੀਕਲ ਲੀਡਰ ਨੂੰ ਜਾਂ ਫਿਰ ਕਿਸੇ ਸੈਲੀਬ੍ਰਿਟੀ ਨੂੰ ਧਮਕੀ ਨਾ ਦਿੰਦੇ। ਜੇਕਰ ਉਹ ਧਮਕੀਆਂ ਦਿੰਦੇ ਨੇ ਤਾਂ ਉਹਨਾਂ ਤੋਂ ਫਿਰੌਤੀ ਦੇ ਵਿੱਚ ਕੁਝ ਪੈਸੇ ਮੰਗਦੇ ਨੇ, ਜਿਨ੍ਹਾਂ ਦੀ ਕਿ ਉਹ ਉਹਨਾਂ ਨੂੰ ਐਸ਼ੋ ਆਰਾਮ ਦੀ ਜ਼ਿੰਦਗੀ ਦੀ ਆਦਤ ਪੈ ਜਾਂਦੀ ਹੈ। ਆਦਤ ਪੈਂਦੀ ਪੈਂਦੀ ਉਹ ਇੱਕ ਵੱਡੇ ਪੱਧਰ ਦੇ ਗੈਂਗਸਟਰ ਬਣ ਜਾਂਦੇ ਨੇ। ਪਿੱਛੇ ਜਿਹੇ ਇੱਕ ਸੋਸ਼ਲ ਮੀਡੀਆ ਤੇ ਕਾਫੀ ਵੀਡੀਓ ਵੀ ਵਾਇਰਲ ਹੋਈ ਸੀ, ਇੱਕ ਛੋਟਾ ਜਿਹਾ ਬੱਚਾ ਜਿਹਨੂੰ ਕਿ ਆਪਾਂ ਕਹਿ ਲਈਏ ਬਾਰ੍ਹਵੀਂ ਵੀ ਨਹੀਂ ਪਾਸ ਕੀਤੀ ਸੀ, ਉਸਦੇ ਦੋਸਤਾਂ ਨੇ ਉਸਦੀ ਵੀਡੀਓ ਸੋਸ਼ਲ ਮੀਡੀਆ ਤੇ ਵਾਇਰਲ ਕਰਤੀ, ਉਸਦੇ ਇੱਕ ਥੱਪੜ ਮਾਰਿਆ ਤੇ ਉਸਦੇ ਕੱਪੜੇ ਉਤਾਰ ਦਿੱਤੇ ਗਏ। ਉਹਨੇ ਉਸ ਵੀਡੀਓ ਨੂੰ ਜਦੋਂ ਵਾਇਰਲ ਹੁੰਦੇ ਦੇਖਿਆ ਤਾਂ ਉਸ ਵੀਡੀਓ ਦੇ ਨਾਲ ਨਾਲ ਉਹ ਇੰਨਾ ਕੁ ਪਰੇਸ਼ਾਨ ਹੋ ਗਿਆ ਮੈਂਟਲੀ ਵੀ ਉਹ ਬੱਚੇ ਨੇ ਆਪਣੇ ਆਪ ਦੇ ਵਿੱਚ ਇੱਕ ਸ਼ਰਮ ਮੰਨੀ ਤਾਂ ਉਹ ਘਰੋਂ ਚਲਿਆ ਗਿਆ। ਘਰੋਂ ਜਦੋਂ ਚਲਿਆ ਗਿਆ ਤਾਂ ਉਹਦੇ ਵਿੱਚ ਇੱਕ ਮਨ ਦੇ ਵਿੱਚ ਸੀ ਵੀ ਇਹਨੇ ਮੇਰੇ ਨਾਲ ਇਸ ਤਰ੍ਹਾਂ ਕੀਤੀ ਤੇ ਮੈਂ ਇਸ ਤੋਂ ਬਦਲਾ ਕਿੱਦਾਂ ਲਵਾਂ। ਇਸ ਤੋਂ ਬਦਲਾ ਲੈਣ ਦੇ ਚੱਕਰ ਦੇ ਵਿੱਚ ਹੀ ਉਹ ਵੱਡੇ ਗੈਂਗਸਟਰਾਂ ਦੇ ਨਾਲ ਜਾ ਕੇ ਮਿਲ ਗਿਆ, ਛੋਟੀ ਉਮਰੇ ਹੀ। ਤਾਂ ਮਾਂ-ਬਾਪ ਨੂੰ ਪਤਾ ਵੀ ਨਹੀਂ ਸੀ ਵੀ ਸਾਡਾ ਬੱਚਾ ਜਿਹੜਾ ਕਿ ਇੰਨੇ ਵੱਡੇ ਗੈਂਗਸਟਰਾਂ ਦੇ ਨਾਲ ਮਿਲ ਚੁੱਕਿਆ ਤੇ ਜਿਹੜਾ ਆਪਣਾ ਬਦਲਾ ਲੈਣ ਦੀ ਤਿਆਰੀ ਦੇ ਵਿੱਚ ਆ। ਜਦੋਂ ਉਹ ਘਰ ਦੇ ਵਿੱਚ ਪਤਾ ਲੱਗਦਾ ਤਾਂ ਸਰਪੰਚ ਵੱਲੋਂ ਵੀ ਇਤਲਾਹ ਕੀਤੀ ਜਾਂਦੀ ਹੈ ਤੇ ਪੁਲਿਸ ਵੱਲੋਂ ਵੀ। ਤੇ ਜਦੋਂ ਉਹਨਾਂ ਦਾ ਬੇਟਾ ਘਰ ਵਾਪਸ ਆਉਂਦਾ ਤਾਂ ਮਾਂ-ਬਾਪ ਵੱਲੋਂ ਇੱਕ ਫੋਨ ਕੀਤਾ ਜਾਂਦਾ ਪੁਲਿਸ ਪ੍ਰਸ਼ਾਸਨ ਨੂੰ ਕਿ ਮੇਰਾ ਬੇਟਾ ਘਰ ਹੈ। ਉਹਨਾਂ ਨੇ ਆਪਣੇ ਆਪ ਹੀ ਆਪਣੇ ਬੇਟੇ ਨੂੰ ਜਿਹੜਾ ਕਿ ਉਹਨਾਂ ਨੂੰ ਗ੍ਰਿਫਤਾਰ ਕਰਵਾ ਦਿੱਤਾ। ਪਰ ਬੇਟੇ ਦਾ ਕਹਿਣਾ ਸੀ ਕਿ ਮੇਰੀ ਸੋਸ਼ਲ ਮੀਡੀਆ ਤੇ ਵੀਡੀਓ ਵਾਇਰਲ ਕੀਤੀ ਸੀ ਤੇ ਮੇਰੇ ਇਹਨਾਂ ਨੇ ਆ ਜਿਹੜਾ ਕਿ ਥੱਪੜ ਮਾਰਿਆ ਗਿਆ ਸੀ ਗਰੁੱਪ ਦੇ ਵੱਲੋਂ, ਦੋਸਤਾਂ ਦੇ ਵੱਲੋਂ, ਤੇ ਮੇਰੇ ਕੱਪੜੇ ਉਤਾਰ ਕੇ ਮੈਨੂੰ ਇਸ ਤਰ੍ਹਾਂ ਵੀ ਸ਼ਰਮਨਾਕ ਜਿਹੜਾ ਮੇਰੇ ਨਾਲ ਕਾਰਾ ਕੀਤਾ ਗਿਆ ਸੀ ਤੇ ਮੈਂ ਉਸ ਦਾ ਬਦਲਾ ਲੈਣ ਮਾਰਾ ਮੈਂ ਇੱਕ ਪਾਰਟੀ ਤੋਂ, ਦੋ ਪਾਰਟੀ ਤੋਂ, ਤਿੰਨ ਪਾਰਟੀ ਤੋਂ ਅੱਗੇ ਹੁੰਦਾ ਹੁੰਦਾ ਮੈਂ ਇਹਨਾਂ ਗੈਂਗਸਟਰਾਂ ਦੀ ਜਿਹੜੇ ਲਪੇਟ ਦੇ ਵਿੱਚ ਕੀ ਆ ਗਿਆ। ਹੁਣ ਮਾਂ ਕੋਲੋਂ ਪੁੱਤ ਖੋਇਆ ਗਿਆ, ਪਰਿਵਾਰ ਦਾ ਸਹਾਰਾ ਖੋਇਆ ਗਿਆ, ਪਰ ਗੈਂਗਸਟਰਾਂ ਦੀ ਜਿਹੜੀ ਲਪੇਟ ਦੇ ਵਿੱਚੋਂ ਮੁੰਡਾ ਆ ਗਿਆ ਤੇ ਉਸ ਤੋਂ ਬਾਅਦ ਪਰਿਵਾਰ ਦਾ ਅੱਖਾਂ ਦੇ ਵਿੱਚ ਨਮ ਅੱਖਾਂ ਦੇ ਨਾਲ ਉਹਨਾਂ ਨੇ ਕਿਹਾ, ਸਾਨੂੰ ਪਤਾ ਨਹੀਂ ਸੀ ਵੀ ਸਾਡੇ ਛੋਟੇ ਜਿਹੇ ਬੱਚੇ ਨੂੰ ਸਾਡਾ ਇੰਨਾ ਵੱਡਾ ਜਾਣੀ ਕਿ ਜਿਹੜਾ ਗੈਂਗਸਟਰਾਂ ਦੇ ਨਾਲ ਜਿਹੜੇ ਕਿ ਲਿੰਕ ਬਣ ਜਾਣਗੇ। ਸੋ ਦੋਸਤੋ, ਆਪਣੇ ਬੱਚਿਆਂ ਦਾ ਧਿਆਨ ਰੱਖੋ, ਕਦੇ ਵੀ ਉਹਨਾਂ ਨੂੰ ਬੇਫਾਲਤੂ ਬਾਹਰ ਨਾ ਜਾਣ ਦੇਵੋ। ਤੇ ਇਸ ਦੇ ਨਾਲ ਹੀ ਤੁਸੀਂ aone punjabi tv ਤੇ ਹੋਰ ਵੀ ਖਬਰਾਂ ਜਿਹੜੀਆਂ ਨਸ਼ਰ ਹੁੰਦੀਆਂ ਨੇ ਉਸ ਤੱਕ ਉਹ ਦੇਖੋ ਤੇ ਮੈਨੂੰ ਹੁਣ।